ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੁਹਾਡਾ ਸਵਾਗਤ ਹੈ Laddu Putt ਚੈਨਲ ਦੇ ਵਲੌਗ ਦੇ ਵਿੱਚ। ਤੇ ਸਾਧ ਸੰਗਤ ਜੀ, ਆਪਾਂ ਜਾ ਰਹੇ ਸੀ ਦਰਬਾਰ ਸਾਹਿਬ ਮੱਥਾ ਟੇਕਣ। ਤਾਂ ਸਭ ਤੋਂ ਪਹਿਲਾਂ ਕੀਤੀ ਆਪਾਂ ਪੈਕਿੰਗ ਕੱਪੜਿਆਂ ਦੀ। ਤਾਂ ਸਾਡਾ ਪਲਾਨ ਸੀਗਾ ਪਹਿਲਾਂ ਟ੍ਰੇਨ ਦੇ ਵਿੱਚ ਜਾਣ ਦਾ, ਤੇ ਬਾਰਿਸ਼ ਕਰਕੇ ਟ੍ਰੇਨ ਥੋੜ੍ਹਾ ਲੇਟ ਸੀਗੀ, ਜਿਹਦੇ ਕਰਕੇ ਆਪਾਂ ਫਿਰ ਟ੍ਰੇਨ 'ਤੇ ਜਾਣਾ ਕੈਂਸਲ ਕਰਤਾ। ਤੇ ਫਿਰ ਹੁਣ ਆਪਾਂ ਬੱਸ ਦੇ ਵਿੱਚ ਹੀ ਜਾਵਾਂਗੇ। ਸਭ ਤੋਂ ਪਹਿਲਾਂ ਆਪਾਂ ਬੈਗ ਵਿੱਚ ਆਪਣੇ ਕੱਪੜੇ ਵਗੈਰਾ ਪਾਏ ਜੋ ਲੈ ਕੇ ਜਾਣੇ ਸੀਗੇ ਨਾਲ। ਤਾਂ ਉਸ ਤੋਂ ਬਾਅਦ ਆਪਾਂ ਕੁਛ ਬੱਚਿਆਂ ਨੂੰ ਜਿੱਦਾਂ ਰਸਤੇ ਦੇ ਵਿੱਚ ਭੁੱਖ ਲੱਗ ਜਾਂਦੀ ਆ, ਉਹਦੇ ਕਰਕੇ ਆਪਾਂ ਕੁਛ ਖਾਣ ਦੇ ਲਈ ਬੱਚਿਆਂ ਲਈ ਮੈਗੀ ਵਗੈਰਾ, ਪਰੌਂਠੇ ਵਗੈਰਾ ਬਣਾ ਲਈ ਆ। ਤਾਂ ਕਿਉਂਕਿ ਪਰੌਂਠੇ ਨਾਲ ਲੈ ਕੇ ਜਾਵਾਂਗੇ, ਮੈਗੀ ਬੱਚਿਆਂ ਨੂੰ ਭੁੱਖ ਲੱਗ ਜਾਂਦੀ, ਜਿੱਦਾਂ ਮੰਗਣ ਲੱਗ ਜਾਂਦੇ ਰਸਤੇ ਦੇ ਵਿੱਚ, ਤਾਂ ਫਿਰ ਆਪਾਂ ਤਾਂ ਕਰਕੇ ਪਹਿਲਾਂ ਮੈਂ ਮੈਗੀ ਬਣਾਈ ਅਤੇ ਨਾਲ ਦੇ ਨਾਲ ਪਰੌਂਠੀਆਂ ਬਣਾਈਆਂ। ਤਾਂ ਉਸ ਤੋਂ ਬਾਅਦ ਆਪਾਂ ਹੁਣ ਬੱਸ 'ਤੇ ਜਾਵਾਂਗੇ ਅਤੇ ਸੋ ਮਿਲਦੇ ਹਾਂ ਆਪਾਂ ਤੁਹਾਨੂੰ ਥੋੜ੍ਹੀ ਦੇਰ ਤੱਕ, ਜਦੋਂ ਤੱਕ ਆਪਾਂ ਘਰੋਂ ਦੀ ਚੱਲਦੇ ਹਾਂ। ਉਸ ਤੋਂ ਬਾਅਦ ਪਹੁੰਚ ਕੇ ਮਿਲਾਂਗੇ ਕਿ ਆਪਾਂ ਬੱਸ 'ਤੇ ਜਾਂਦੇ ਜਾਂ ਟ੍ਰੇਨ 'ਚ। ਆਪਣਾ ਬੱਸ ਡਿਸਾਈਡ ਤਾਂ ਵੈਸੇ ਹੋ ਹੀ ਚੁੱਕਾ ਸੀ ਕਿ ਬੱਸ 'ਤੇ ਜਾਣਾ। ਤਾਂ ਆਪਾਂ ਲੱਗੇ ਘਰੋਂ ਦੀ ਨਿਕਲਣ। ਉਸ ਤੋਂ ਬਾਅਦ ਆਪਾਂ ਪਹੁੰਚ ਚੁੱਕੇ ਸੀਗੇ, ਆਪਾਂ ਖੜ੍ਹੇ ਬੱਸ ਦਾ ਵੇਟ ਕਰਦੇ ਪਏ ਸੀਗੇ ਜਦੋਂ ਤੱਕ ਬੱਸ ਆਉਂਦੀ ਆ। ਹਾਂਜੀ, ਤਾਂ ਉਸ ਤੋਂ ਬਾਅਦ ਆਪਾਂ ਨੂੰ ਬੱਸ ਮਿਲ ਗਈ ਸੀਗੀ ਸ਼੍ਰੀ ਦਰਬਾਰ ਸਾਹਿਬ ਦੀ। ਪਰ ਸੋਚਿਆ ਤਾਂ ਸੀਗਾ ਕਿ ਸ਼੍ਰੀ ਦਰਬਾਰ ਸਾਹਿਬ ਦੀ ਬੱਸ ਡਾਇਰੈਕਟ ਹੈ, ਬਟ ਨਹੀਂ, ਉਹ ਆਪਾਂ ਨੂੰ ਜਲੰਧਰ ਦੀ ਬੱਸ ਮਿਲੀ ਅਤੇ ਆਪਾਂ ਜਲੰਧਰ ਪਹੁੰਚ ਚੁੱਕੇ ਸੀਗੇ। ਜਲੰਧਰ ਪਹੁੰਚਣ ਤੋਂ ਬਾਅਦ ਆਪਾਂ ਹੁਣ ਬੱਸ ਨੂੰ ਚੇਂਜ ਕਰਾਂਗੇ, ਦਰਬਾਰ ਸਾਹਿਬ ਲਈ ਬੱਸ ਲਵਾਂਗੇ ਆਪਾਂ। ਤਾਂ ਹੁਣ ਦੇਖਦੇ, ਤੁਸੀਂ ਦੇਖ ਸਕਦੇ ਹੋ ਕਿ ਤਾਂ ਹੁਣ ਆਪਾਂ ਸ਼੍ਰੀ ਦਰਬਾਰ ਸਾਹਿਬ ਲਈ ਆਪਾਂ ਬੱਸ ਲਵਾਂਗੇ। ਤਾਂ ਹੁਣ ਬੱਸ ਅੱਡੇ ਆਪਾਂ ਜਿੱਧਰੋਂ ਦੀ ਬੱਸ ਤੋਂ ਉਤਰੇ, ਆਪਾਂ ਦੂਜੀ ਸਾਈਡ 'ਤੇ ਆਪਾਂ ਬੱਸ ਸਟੈਂਡ 'ਤੇ ਜਾ ਰਹੇ ਹਾਂ। ਬੱਸ ਸਟੈਂਡ 'ਤੇ ਜਾ ਕੇ ਆਪਾਂ ਦੇਖਦੇ ਹਾਂ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਬੱਸ ਲੱਗੀ ਹੋਈ ਜਾਂ ਨਹੀਂ, ਜਾਂ ਵੇਟ ਕਰਨਾ ਪਊਗਾ ਆਪਾਂ ਨੂੰ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਬੱਸ ਸਟੈਂਡ 'ਤੇ ਭੀੜ ਹੈ, ਬੱਚੇ ਨਾਲ ਨਾਲ ਜਾਂਦੇ ਪਏ ਆ ਅਤੇ ਕਾਫੀ ਭੀੜ ਦੇਖ ਸਕਦੇ ਹੋ ਤੁਸੀਂ। ਤਾਂ ਆਪਾਂ ਨੂੰ 2 ਤੋਂ 2.5, 2 ਘੰਟੇ ਸ਼ਾਇਦ ਜਲੰਧਰ ਤੋਂ 2 ਘੰਟੇ ਲੱਗੂਗੇ ਆਪਾਂ ਨੂੰ ਦਰਬਾਰ ਸਾਹਿਬ ਤੱਕ ਪਹੁੰਚਣ ਦੇ ਲਈ। ਤਾਂ ਟਾਈਮ ਹੁਣ ਹੋ ਹੀ ਚੁੱਕਿਆ ਵਾ, 6 ਕੁ ਵੱਜ ਚੁੱਕੇ ਆ। ਤਾਂ ਆਪਾਂ 8 ਵਜੇ ਦੇ ਨੇੜੇ ਤੇੜੇ, 8 ਕੁ ਵਜੇ ਤੱਕ ਪਹੁੰਚ ਜਾਵਾਂਗੇ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ। ਤਾਂ ਜਦੋਂ ਆਪਾਂ ਬੱਸ ਸਟੈਂਡ ਦੇ ਵਿੱਚ ਪਹੁੰਚੇ, ਦੇਖਿਆ ਤਾਂ ਕਾਫੀ ਭੀੜ ਸੀਗੀ। ਤਾਂ ਬੱਸ ਲੱਗੀ ਹੋਈ ਸੀਗੀ, ਬਟ ਉਹ ਪੂਰੀ ਭਰੀ ਪਈ ਸੀ ਸਵਾਰੀਆਂ ਦੇ ਨਾਲ। ਅਤੇ ਜਲੰਧਰ ਤੋਂ ਬੱਸ ਸਟੈਂਡ ਦੇ ਵਿੱਚੋਂ 7 ਜਾਂ ਪਤਾ ਨਹੀਂ 9 ਨੰਬਰ ਤੋਂ ਬੱਸ ਮਿਲਦੀ ਹੈ ਅੰਮ੍ਰਿਤਸਰ ਦੀ।
ਹਾਂ, ਤਾਂ ਉਸ ਤੋਂ ਬਾਅਦ ਆਪਾਂ ਵੇਟ ਕੀਤੀ, ਸਭ ਬਾਕੀ ਦੇ ਸਵਾਰੀਆਂ ਵੀ ਵੇਟ ਕਰਦੀਆਂ ਪਈਆਂ ਸੀਗੀਆਂ। ਬਹੁਤ ਜ਼ਿਆਦਾ ਭੀੜ ਸੀਗੀ ਅਤੇ ਇੱਥੇ ਲੱਡੂ ਸਾਡਾ ਰੋਣ ਲੱਗ ਗਿਆ ਸੀਗਾ ਕਿ ਮੇਰੀ ਕੋਕ ਪੀ ਲਈ ਤੁਸੀਂ। ਤਾਂ ਉਹਨਾਂ ਨੂੰ ਮੈਂ ਕਿਹਾ ਵੀ ਸੀਗਾ ਕਿ ਤੁਹਾਨੂੰ ਮੈਂ ਦੁਬਾਰਾ ਲੈ ਦਿੰਦੀ ਹਾਂ, ਕੋਈ ਗੱਲ ਨਹੀਂ। ਤਾਂ ਤੁਹਾਨੂੰ ਇਹ ਕੋਕ ਨੂੰ ਦੇਖ ਕੇ ਰੋਣ ਲੱਗ ਗਿਆ ਕਿ ਤੁਸੀਂ ਸਾਰਿਆਂ ਨੇ ਮੇਰੀ ਕੋਕ ਕਿਉਂ ਲਈ, ਮੈਂ ਪੂਰੀ ਇਕੱਲੇ ਨੇ ਇੱਕ ਬੋਤਲ ਲੈਣੀ ਸੀਗੀ। ਨਾਲ ਦੇ ਨਾਲ ਇਹਨਾਂ ਨੂੰ ਭੁੱਖ ਲੱਗ ਗਈ ਸੀ, ਇਹਨਾਂ ਨੇ ਥੋੜ੍ਹਾ ਬਹੁਤਾ ਕੁਛ ਖਾਧਾ, ਬਿਸਕੁਟ ਵਗੈਰਾ, ਕੋਕ ਵਗੈਰਾ ਪੀਤੀ। ਅਤੇ 7 ਨੰਬਰ 'ਤੇ ਬੱਸ ਮਿਲਦੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ। ਤਾਂ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨੀਆਂ ਸਵਾਰੀਆਂ ਇੱਕ ਬੱਸ ਨੂੰ ਦੇਖ ਕੇ ਇੰਨੀਆਂ ਸਵਾਰੀਆਂ ਭੱਜ ਕੇ ਆਈਆਂ, ਪੂਰੀ ਭੀੜ ਪਾਈ ਪਈ ਸੀਗੀ ਇੱਕ ਹੀ ਬੱਸ ਦੇ ਆਲੇ ਦੁਆਲੇ, ਇੰਨੀ ਜ਼ਿਆਦਾ ਭੀੜ ਸੀਗੀ। ਅਸੀਂ ਦੇਖਦੇ ਪਏ ਸੀ ਕਿ ਬਹੁਤ ਜ਼ਿਆਦਾ ਪੂਰੀ ਸਵਾਰੀਆਂ ਇੱਕ ਹੀ ਬੱਸ ਦੇ ਮਗਰ ਭੱਜੀਆਂ ਸਾਰੀਆਂ, ਪਤਾ ਸ਼ਾਇਦ ਇਹ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਸੀਗੀ ਜਾਂ ਪਤਾ ਨਹੀਂ। ਤਾਂ ਉਸ ਤੋਂ ਬਾਅਦ ਆਪਾਂ ਨੂੰ ਬੱਸ ਮਿਲ ਗਈ ਸੀਗੀ ਦਰਬਾਰ ਸਾਹਿਬ ਦੀ, ਤਾਂ ਆਪਾਂ ਬੱਸ 'ਚ ਬੈਠ ਗਏ ਸੀਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਜਾਂਦੇ ਪਏ ਬੱਸ ਦੇ ਵਿੱਚ ਅਤੇ ਆਪਾਂ ਹੁਣੇ 6 ਵਜੇ ਹੋਏ ਆ, 8 ਕੁ ਵਜੇ ਤੱਕ ਸ਼੍ਰੀ ਦਰਬਾਰ ਸਾਹਿਬ ਪਹੁੰਚ ਜਾਂਗੇ ਅਤੇ ਪਹੁੰਚ ਕੇ ਕਰਵਾਵਾਂਗੇ ਦਰਸ਼ਨ ਤੁਹਾਨੂੰ। ਤਾਂ ਉਦੋਂ ਤੱਕ ਬਣੇ ਰਹੋ ਵੀਡੀਓ ਦੇ ਨਾਲ।
ਤੁਸੀਂ ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਵੇਖਿਆ ਕਰੋ ਬਿਨਾਂ ਸਕਿਪ ਕੀਤੇ ਤੋਂ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓਜ਼ 'ਚ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦੇ ਰਿਹਾ ਕਰੋ। ਤੇ ਜੇਕਰ ਵੀਡੀਓ ਦੇ ਵਿੱਚ ਕੋਈ ਵੀ ਕਮੀ ਪੇਸ਼ੀ ਹੁੰਦੀ ਹੈ, ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਉਹੀ ਕਮੀ ਪੇਸ਼ੀ ਦਾ ਆਪਾਂ ਧਿਆਨ ਰੱਖੀਏ। ਤਾਂ ਹੁਣ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਹਨੇਰਾ ਹੋ ਚੁੱਕਾ ਆ, ਤਾਂ ਥੋੜ੍ਹਾ ਲੇਟ ਹੀ ਹੋ ਗਏ ਸੀਗੇ, 8 ਤੋਂ ਵੀ ਉੱਪਰ ਹੀ, ਆਪਾਂ 8:30 ਦੇ ਨੇੜੇ ਤੇੜੇ, 8:30 ਵੱਜ ਹੀ ਗਏ ਸੀ ਪਹੁੰਚਣ ਤੱਕ। ਤਾਂ ਮੌਸਮ ਤਾਂ ਚਲੋ ਠੀਕ ਹੀ ਸੀਗਾ ਤੇ ਬਾਕੀ ਤੁਹਾਨੂੰ ਦਰਬਾਰ ਸਾਹਿਬ ਪਹੁੰਚ ਕੇ ਆਪਾਂ ਦਰਸ਼ਨ ਕਰਵਾਵਾਂਗੇ। ਤਾਂ ਪਲੀਜ਼ ਵੀਡੀਓ ਦੇ ਨਾਲ ਇਸੇ ਤਰ੍ਹਾਂ ਜੁੜੇ ਰਿਹਾ ਕਰੋ।
ਹਾਂਜੀ, ਤੇ ਬੱਚਿਆਂ ਨੂੰ ਭੁੱਖ ਲੱਗੀ ਹੋਈ ਸੀਗੀ। ਬੱਚੇ ਘਰੋਂ ਦੀ ਆਪਾਂ ਮੈਗੀ ਵਗੈਰਾ ਬਣਾ ਕੇ ਲੈ ਕੇ ਆਏ ਸੀ, ਤਾਂ ਬੱਸ ਦੇ ਵਿੱਚ ਹੀ ਬੈਠ ਕੇ ਉਹਨਾਂ ਨੇ ਥੋੜ੍ਹਾ ਬਹੁਤਾ ਮੈਗੀ ਖਾ ਲਈ ਸੀ, ਕਿਉਂਕਿ ਭੁੱਖ ਬਹੁਤ ਲੱਗੀ ਹੋਈ ਸੀ ਉਹਨਾਂ ਨੂੰ। 3-4 ਘੰਟੇ ਹੋਈ ਗਏ ਸੀ ਆਪਾਂ ਨੂੰ ਘਰੋਂ ਤੋਂ ਦੀ ਨਿਕਲਿਆਂ ਨੂੰ, ਤਾਂ ਮੈਗੀ ਖਾ ਲਈ ਸੀਗੀ। ਤਾਂ ਉਸ ਤੋਂ ਬਾਅਦ ਆਪਾਂ ਫਾਈਨਲੀ ਪਹੁੰਚ ਚੁੱਕੇ ਸੀਗੇ ਸ਼੍ਰੀ ਅੰਮ੍ਰਿਤਸਰ ਸਾਹਿਬ। ਬੱਸ ਅੱਡੇ ਤੋਂ ਆਪਾਂ ਜਦੋਂ ਬੱਸ ਤੋਂ ਉਤਰੇ ਤਾਂ ਬੱਸ ਸਟੈਂਡ ਤੋਂ ਬਿਲਕੁਲ ਨੇੜੇ ਹੀ ਹੈ। ਤਾਂ ਫਿਰ ਆਪਾਂ ਵਿੱਚੋਂ ਦੀ, ਬਾਜ਼ਾਰ ਵਿੱਚੋਂ ਦੀ ਦੋ ਚਾਰ ਗਲੀਆਂ ਹੈਗੀਆਂ ਸੀਗੀਆਂ, ਤਾਂ ਆਪਾਂ ਉੱਥੋਂ ਦੀ ਪੈਦਲ ਹੀ ਲੰਘ ਗਏ, ਕਿਉਂਕਿ ਸਾਰੇ ਜਾਣੇ ਜਦੋਂ ਨਾਲ ਹੁੰਦੇ ਆ ਤੁਰ ਕੇ ਜਾਣਾ ਵੀ ਚਾਹੀਦਾ ਥੋੜ੍ਹਾ ਬਹੁਤਾ। ਅਤੇ ਆਪਾਂ ਸਾਰੇ ਜਣੇ ਸੀਗੇ ਅਤੇ ਥੋੜ੍ਹਾ ਬਹੁਤਾ ਤੁਰ ਕੇ ਬਸ, ਕਿਉਂਕਿ ਅੰਮ੍ਰਿਤਸਰ ਸਾਹਿਬ ਬੱਸ ਸਟੈਂਡ ਤੋਂ ਬਿਲਕੁਲ ਦਰਬਾਰ ਸਾਹਿਬ ਬਿਲਕੁਲ ਨੇੜੇ ਹੀ ਹੈ, ਸਿਰਫ 5-7 ਕੁ ਦਾ ਮਿੰਟ ਦਾ ਰਸਤਾ ਹੈਗਾ ਪੈਦਲ।
ਬੱਚਿਆਂ ਨੂੰ ਕਿਹਾ ਸੀਗਾ ਕਿ ਆਪਾਂ ਰਿਕਸ਼ੇ ਵਗੈਰਾ 'ਤੇ ਚੱਲ ਜਾਂਦੇ, ਬਟ ਉਹ ਨਹੀਂ ਮੰਨੇ ਕਿ ਆਪਾਂ ਪੈਦਲ ਹੀ ਜਾਵਾਂਗੇ। ਅਤੇ ਆਪਾਂ ਥੋੜ੍ਹਾ ਹੀ ਸੀਗਾ ਰਸਤਾ ਅਤੇ ਆਪਾਂ ਪੈਦਲ ਹੀ ਚੱਲ ਗਏ ਸੀਗੇ ਸਾਰੇ ਜਣੇ। ਤੁਸੀਂ ਦੇਖ ਸਕਦੇ ਹੋ ਕਿ ਦੇਖੋ, ਵੈਸੇ ਥੋੜ੍ਹਾ ਗਰਮੀ ਕਰਕੇ, ਕਿਉਂਕਿ ਗਰਮੀ ਹਲਕੀ ਹਲਕੀ ਹਵਾ ਚੱਲਦੀ ਸੀਗੀ, ਬਸ ਥੋੜ੍ਹੀ ਬਹੁਤੀ ਗਰਮੀ ਹੈ ਹੀ ਸੀਗੀ, ਕਿਉਂਕਿ ਮੌਸਮ ਗਰਮੀ ਦਾ ਹੀ ਹੈ, ਕਿਉਂਕਿ ਕਈ ਵਾਰੀ ਅਚਾਨਕ ਬਾਰਿਸ਼ ਵੀ ਹੋਣ ਲੱਗ ਜਾਂਦੀ ਸੀਗੀ ਅਤੇ ਨਾਲ ਗਰਮੀ ਵੀ ਸੀਗੀ। ਬਾਰਿਸ਼ ਹੋਣ ਤੋਂ ਬਾਅਦ ਵੈਸੇ ਵੀ ਜ਼ਿਆਦਾ ਗਰਮੀ ਲੱਗਣ ਲੱਗ ਜਾਂਦੀ ਹੈ। ਤਾਂ ਹਲਕੀ ਹਲਕੀ ਬਾਰਿਸ਼ ਵੀ ਪਈ ਹੋਈ ਸੀਗੀ, ਕਿਉਂਕਿ ਸਾਡੇ ਆਉਣ ਤੋਂ ਪਹਿਲੇ ਬਾਰਿਸ਼ ਪਈ ਹੋਈ ਸੀਗੀ। ਤਾਂ ਉਸ ਤੋਂ ਬਾਅਦ ਦੇਖੋ ਤੁਸੀਂ ਬਿਲਡਿੰਗ ਚੈੱਕ ਕਰੋ, ਕਾਫੀ ਵੱਡੀ ਹੈ। ਉਸ ਤੋਂ ਬਾਅਦ ਇਹ ਥੋੜ੍ਹਾ ਰੈਸਟ ਕਰਨ ਲੱਗ ਗਏ ਸੀਗੇ, ਬੱਚੇ ਬੈਠ ਗਏ ਸੀਗੇ, ਨਿੰਬੂ ਪਾਣੀ ਪੀਤਾ ਉਹਨਾਂ ਨੇ, ਨਿੰਬੂ ਪਾਣੀ ਪਿਲਾਇਆ। ਤੇ ਉਸ ਤੋਂ ਬਾਅਦ 5 ਕੁ ਮਿੰਟ ਲਈ ਅਸੀਂ ਬੈਠ ਕੇ ਥੋੜ੍ਹਾ ਰੈਸਟ ਕਰਨ ਲੱਗ ਗਏ, ਕਿਉਂਕਿ ਆਪਾਂ ਪੈਦਲ ਹੀ ਆਏ ਸੀਗੇ। ਤਾਂ ਇੱਥੇ ਦਰਬਾਰ ਸਾਹਿਬ ਵਾਟਰ ਕੂਲਰ ਦੇ ਵਿੱਚ ਉਹਨਾਂ ਨੇ ਨਿੰਬੂ ਪਾਣੀ ਬਣਾ ਕੇ ਰੱਖਿਆ ਹੁੰਦਾ ਵਾ, ਜੇ ਕਿਸੇ ਨੇ ਪੀਣਾ ਹੋਵੇ। ਤਾਂ ਦੇਖੋ ਤੁਸੀਂ ਦੇਖ ਸਕਦੇ ਹੋ ਕਿ ਸਾਰੀ ਪੂਰੀ ਦਰਬਾਰ ਸਾਹਿਬ ਦੀ ਸੰਗਤ ਹੈ ਸਾਰੀ ਜਿੰਨੀ ਵੀ, ਕਿਉਂਕਿ ਕਾਫੀ ਸੰਗਤ, ਕਿਉਂਕਿ ਸੰਡੇ ਦਾ, ਸੈਚਰਡੇ ਦਾ ਦਿਨ ਸੀਗਾ ਤਾਂ ਨੈਕਸਟ ਸੰਡੇ ਸੀਗਾ, ਸੰਡੇ ਨੂੰ ਕਾਫੀ ਭੀੜ ਹੁੰਦੀ ਹੈ। ਤਾਂ ਬੱਚੇ ਅੱਗੇ ਅੱਗੇ ਜਾ ਰਹੇ ਆ। ਤਾਂ ਆਪਾਂ ਬਸ ਕੁਛ ਕੁ ਮਿੰਟਾਂ ਤੱਕ, 2-4 ਮਿੰਟਾਂ ਤੱਕ ਆਪਾਂ ਦਰਬਾਰ ਸਾਹਿਬ ਪਹੁੰਚ ਜਾਣਾ। ਤਾਂ ਬਾਕੀ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਦਰਬਾਰ ਸਾਹਿਬ ਦੇ ਬਿਲਕੁਲ ਕੋਲ ਆਪਾਂ ਚੌਂਕ ਦੇ ਵਿੱਚ ਉੱਥੇ ਪਹੁੰਚ ਚੁੱਕੇ ਹਾਂ। ਤਾਂ ਰਾਤ ਦਾ ਟਾਈਮ ਦੇਖੋ, ਤੁਸੀਂ ਦੇਖਦੇ ਹੋ ਰਾਤ ਦਾ ਟਾਈਮ ਲਾਈਟਾਂ ਵਗੈਰਾ ਕਰਕੇ ਕਾਫੀ ਬਹੁਤ ਜ਼ਿਆਦਾ ਵਧੀਆ ਲੱਗਦਾ ਪਿਆ ਵਿਊ। ਤਾਂ ਸਾਰੀ ਸੰਗਤ ਜਿੰਨੀ ਵੀ ਆਈ ਹੋਈ ਹੈ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਮੱਥਾ ਟੇਕਣ ਵਾਸਤੇ ਆਈ ਹੋਈ, ਕਿਉਂਕਿ ਕਾਫੀ ਸੰਗਤ ਹੁੰਦੀ ਹੈ ਸੰਡੇ ਕਰਕੇ, ਬਹੁਤ ਜ਼ਿਆਦਾ ਸੰਗਤ ਮੱਥਾ ਟੇਕਣ ਆਉਂਦੀ ਹੈ। ਛੁੱਟੀਆਂ ਚੱਲਦੀਆਂ ਪਈਆਂ ਜੂਨ ਮਹੀਨੇ ਦੀਆਂ, ਤਾਂ ਕਰਕੇ ਵੀ ਸੰਗਤ ਕਿ ਲਾਸਟ ਹੀ ਹਫ਼ਤਾ ਰਹਿ ਗਿਆ ਛੁੱਟੀਆਂ ਦਾ, ਉਸ ਤੋਂ ਬਾਅਦ ਸਕੂਲ ਲੱਗ ਜਾਣੇ ਆ। ਤਾਂ ਇੱਧਰ ਮਾਸੀ ਜੀ ਵੀ ਸਾਡੇ ਨਾਲ ਹੀ ਆਏ ਹੋਏ ਸੀਗੇ।
ਤੇ ਆਪਾਂ ਬਿਲਕੁਲ ਪਹੁੰਚ ਚੁੱਕੇ ਹਾਂ ਕੋਲ ਹੀ ਹੁਣ। ਤਾਂ ਹਾਂਜੀ, ਉੱਥੇ ਕਾਫੀ ਹੁਣ ਸੰਗਤ, ਕਿਉਂਕਿ ਦਰਬਾਰ ਸਾਹਿਬ ਦੇ ਬਾਹਰ ਬਿਲਕੁਲ ਦੁਕਾਨਾਂ ਲੱਗੀਆਂ ਹੋਈਆਂ ਪ੍ਰਸ਼ਾਦ ਲੈਣ ਵਾਸਤੇ, ਕੁਝ ਕੋਈ ਸਮਾਨ ਵੀ ਵਗੈਰਾ ਸਮਾਨ ਸਮੂਨ ਲੈ ਲੈਣ ਦੀ ਸੰਗਤ ਜੋ ਆਈ ਹੁੰਦੀ ਹੈ। ਇਸ ਕਰਕੇ ਦੇਖੋ ਤੁਸੀਂ, ਦਰਬਾਰ ਸਾਹਿਬ ਦੇ ਬਾਹਰ ਦੁਕਾਨਾਂ 'ਤੇ ਵੀ ਕਾਫੀ ਰਸ਼ ਹੈ। ਤਾਂ ਸਾਰੀ ਪੂਰੀ ਸੰਗਤ ਹੈ ਜਿੰਨੀ ਵੀ ਹੈਗੀ ਹੈ, ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਜਾਂਦੇ ਪਏ ਆ ਸਾਰੇ ਜਣੇ। ਤਾਂ ਚੈੱਕ ਕਰੋ ਕਿ ਕਿੰਨੀ ਸੰਗਤ ਹੈ ਮੱਥਾ ਟੇਕਣ ਵਾਸਤੇ ਜੋ ਸਾਰੇ ਜਾ ਰਹੀ ਹੈ। ਸੰਗਤ ਦੇ ਨਾਲ ਨਾਲ ਚੱਲਦੇ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਕਿ ਆਪਾਂ ਕਿੰਨੀ ਦੂਰ ਤੱਕ ਆ ਗਏ ਪੈਦਲ ਚੱਲ ਕੇ। ਤਾਂ ਸਾਹਮਣੇ ਹੈਗਾ ਜਲਿਆਂਵਾਲਾ ਬਾਗ, ਕਿਉਂਕਿ ਹੁਣ ਤਾਂ ਰਾਤ ਦੇ 8:30 ਵੱਜ ਚੁੱਕੇ ਆ, ਕਿਉਂਕਿ 7 ਵਜੇ ਜਲਿਆਂਵਾਲੇ ਬਾਗ ਦੇ ਜੋ ਮੇਨ ਗੇਟ ਹੈਗਾ ਬੰਦ ਹੋ ਜਾਂਦਾ ਆ। ਅਤੇ ਆਪਾਂ ਸਵੇਰ ਨੂੰ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਫਿਰ ਆਪਾਂ ਮੋਰਨਿੰਗ ਜਲਿਆਂਵਾਲੇ ਬਾਗ ਵਿੱਚ ਵੀ ਜਾਵਾਂਗੇ, ਅਤੇ ਜੇ ਹੋ ਸਕਿਆ ਆਪਾਂ ਥੋੜ੍ਹੀ ਬਹੁਤੀ ਵੀਡੀਓ ਬਣਾਵਾਂਗੇ। ਤਾਂ ਜਲਿਆਂਵਾਲਾ ਬਾਗ 7 ਵਜੇ ਸ਼ਾਮੀ ਬੰਦ ਹੋ ਜਾਂਦਾ ਅਤੇ ਸਵੇਰੇ 6 ਵਜੇ ਖੁੱਲ੍ਹ ਜਾਂਦਾ। ਤਾਂ ਸਾਰੀ ਸੰਗਤ ਸਾਰੀ ਮੱਥਾ ਟੇਕਣ ਜਾ ਰਹੀ ਹੈ। ਤਾਂ ਹਾਂਜੀ, ਹੁਣ ਆਪਾਂ ਫਾਈਨਲੀ ਪਹੁੰਚ ਚੁੱਕੇ ਹਾਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ। ਤਾਂ ਸਾਹਮਣੇ ਆਪਾਂ ਨੂੰ ਬਿਲਕੁਲ ਸਾਹਮਣੇ ਨਜ਼ਰ ਆ ਰਿਹਾ ਸ਼੍ਰੀ ਦਰਬਾਰ ਸਾਹਿਬ, ਸੱਚਖੰਡ ਸ਼੍ਰੀ ਦਰਬਾਰ ਸਾਹਿਬ। ਤਾਂ ਤੁਸੀਂ ਜਿੰਨੇ ਵੀ ਜਾਣੇ ਸਾਰੇ ਜਾਣੇ ਵੀਡੀਓ ਦੇਖ ਰਹੇ ਹੋ, ਵੀਡੀਓ ਦੇਖ ਕੇ ਦਰਸ਼ਨ ਕਰੋ ਦਰਬਾਰ ਸਾਹਿਬ ਅੰਮ੍ਰਿਤਸਰ ਦੇ। ਤਾਂ ਜ਼ਰੂਰ ਆਪਣੇ ਬੱਚਿਆਂ ਨੂੰ, ਫੈਮਿਲੀ ਨੂੰ ਲੈ ਕੇ ਦਰਬਾਰ ਸਾਹਿਬ ਮੱਥਾ ਟੇਕਣ ਜ਼ਰੂਰ ਪਹੁੰਚੋ। ਤਾਂ ਹਾਂਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਜੋੜਾ ਘਰ। ਤਾਂ ਸਭ ਤੋਂ ਪਹਿਲਾਂ ਆਪਾਂ ਜੋੜੇ ਖੋਲਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਨੇ ਇੱਥੇ ਮਸਤੀ ਕਰਨੀ ਸਟਾਰਟ ਕਰਤੀ। ਸਭ ਤੋਂ ਪਹਿਲਾਂ ਆਪਾਂ ਸਾਰੇ ਪਰਿਵਾਰ ਨੇ ਖੋਲ੍ਹੇ ਜੋੜੇ। ਜੋੜੇ ਖੋਲ੍ਹਣ ਤੋਂ ਬਾਅਦ ਜਾਵਾਂਗੇ ਆਪਾਂ ਹੁਣ ਦਰਬਾਰ ਸਾਹਿਬ ਦੇ ਅੰਦਰ ਐਂਟਰੀ ਕਰਾਂਗੇ। ਤਾਂ ਆਪਾਂ ਜੋੜੇ ਖੋਲ੍ਹ ਦਿੱਤੇ ਸਾਰੇ ਜਣਿਆਂ ਨੇ। ਤਾਂ ਹੁਣ ਆਪਾਂ ਚੱਲੇ ਅੰਦਰ। ਤੇ ਹੁਣ ਆਪਾਂ ਆਪਣੇ ਪੈਰ ਧੋ ਕੇ, ਸਾਧ ਸੰਗਤ 'ਚ ਦੇਖੋ ਕਿੰਨੀ ਸੰਗਤ ਹੈ। ਤਾਂ ਹੁਣ ਆਪਾਂ ਇੱਥੇ ਚੈਕਿੰਗ ਹੋ ਰਹੀ ਸੀ, ਕੋਈ ਗਲਤ ਚੀਜ਼ ਹੁੰਦੀ ਮੁੰਡਿਆਂ ਕੋਲੋਂ, ਉਸ ਕਰਕੇ ਚੈਕਿੰਗ ਕਰਦੇ ਪਏ। ਚੈਕਿੰਗ ਕਰਕੇ ਅੰਦਰ ਭੇਜਦੇ। ਸਾਹਮਣੇ ਬਿਲਕੁਲ ਸਾਹਮਣੇ ਦਰਬਾਰ ਸਾਹਿਬ ਦੇ ਦਰਸ਼ਨ ਕਰੋ ਤੁਸੀਂ।
ਤਾਂ ਆਪਾਂ ਹੁਣ ਚੱਲੇ ਹਾਂ ਸਰੋਵਰ ਵਾਲੀ ਸਾਈਡ, ਜਾ ਕੇ ਆਪਾਂ ਸਭ ਤੋਂ ਪਹਿਲਾਂ ਇਸ਼ਨਾਨ ਕਰਾਂਗੇ। ਇਸ਼ਨਾਨ ਕਰਨ ਤੋਂ ਬਾਅਦ ਆਪਾਂ ਦੇਖਾਂਗੇ ਕਿ ਕਿੰਨਾ ਕੁ ਸੰਗਤ ਹੈਗੀ ਹੈ, ਜਿਹੜੇ ਹਿਸਾਬ ਨਾਲ ਹੋਇਆ ਆਪਾਂ ਹੁਣ ਮੱਥਾ ਟੇਕਦੇ ਹਾਂ ਜਾਂ ਸਵੇਰੇ ਮੱਥਾ ਟੇਕਾਂਗੇ, ਕਿਉਂਕਿ ਇਸ਼ਨਾਨ ਕਰਨ ਤੋਂ ਬਾਅਦ ਆਪਾਂ ਦੇਖਦੇ ਹਾਂ।